ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor family vlog ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਟਾਈਮ ਹੋ ਗਿਆ, ਵੱਜ ਗਏ ਨੇ 3। ਤੇ ਪਹਿਲਾਂ ਮੈਂ ਬਾਜ਼ਾਰ ਚਲੀ ਗਈ, ਥੋੜ੍ਹਾ ਕੰਮ ਸੀਗਾ ਤੇ ਜੁੱਤੀ ਵਗੈਰਾ, ਸੂਈ ਵਗੈਰਾ ਲੈ ਕੇ ਆਉਣੇ ਸੀਗੇ, ਉਹ ਲੈਣ ਚਲੀ ਗਈ। ਬਾਹਰ ਬਹੁਤ ਹਵਾ ਚੱਲ ਰਹੀ ਹੈਗੀ ਅੱਜ। ਮੱਝਾਂ ਵੀ ਨਵਾਈਆਂ ਸੀ ਅੱਜ, ਸਵੇਰੇ ਜਲਦੀ ਨਵਾ ਸੀ ਹਵਾ ਚੱਲਣ ਤੋਂ ਪਹਿਲਾਂ ਪਹਿਲਾਂ। ਤੀਏ ਚੌਥੇ ਦਿਨ ਨਵਾ ਦਿੰਦੇ ਹੁਣ ਤਾਂ, ਫਿਰ ਵੀ ਨਾ ਅੰਦਰ ਗੋਹੇ 'ਚ ਲਿਬੜ ਜਾਂਦੀਆਂ ਨੇਗੀਆਂ, ਫਿਰ ਨਵਾਉਣੇ ਪੈਂਦੇ 3-4 ਦਿਨਾਂ ਬਾਅਦ। ਜੇ ਬਾਹਲੀ ਠੰਡ ਹੋ ਗਈ ਫਿਰ ਤਾਂ ਹਫ਼ਤੇ ਬਾਅਦ ਨਵਾਉਣੀ ਪਿਆ ਕਰਨਗੀਆਂ। ਤੇ ਬੰਨ੍ਹ ਦਿੱਤੇ ਨੇ ਮੱਝਾਂ ਤੇ ਬਸ ਵੇਟ ਕਰ ਰਹੀ ਸੀ ਕਰਨਵੀਰ ਉਰੀ ਆ ਜਾਣ, ਫਿਰ ਸੂਟ ਕਟਿੰਗ ਕਰਾਂ। ਪਤਾ ਨਹੀਂ ਕਿਉਂ ਲੇਟ ਹੋ ਗਿਆ ਅੱਜ, 3 ਵੱਜ ਗਏ ਨੇਗੇ। ਮੈਂ ਤਾਂ ਟਾਈਮ ਹੀ ਨਹੀਂ ਦੇਖਿਆ ਵੀ ਕਿੰਨੇ ਵਜੇ ਆਉਂਦੇ, 3:10 ਤੇ ਆਉਂਦੇ ਨੇ ਸ਼ਾਇਦ ਮੈਨੂੰ ਲੱਗਦਾ। ਮੈਨੇ ਅੱਜ ਆਈ ਨਹੀਂ ਗੇ, ਪਤਾ ਨਹੀਂ ਕਿਉਂ ਇੰਨਾ ਲੇਟ ਹੋ ਗਏ। ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ, ਤਾਂ ਠੰਡੀ ਠੰਡੀ ਹਵਾ ਲੱਗ ਰਹੀ ਹੈਗੀ। ਖੁੱਲ੍ਹੇ ਵਿਹੜੇ ਦਾ ਔਖਾ ਹੋ ਜਾਂਦਾ ਸਿਆਲ ਦੇ ਮਹੀਨੇ, ਸਾਡੇ ਬਾਹਲੀ ਹਵਾ ਲੱਗਦੀ ਹੈਗੀ। ਜਦੋਂ ਕੰਧ ਨਹੀਂ ਹੁੰਦੀ ਸੀ ਨਾ, ਜਿਹੜੀ ਮੱਝਾਂ ਵਾਲੀ ਕੰਧ ਆ, ਜਦੋਂ ਹਰਮਨ ਸਾਡਾ ਖੁੱਲ੍ਹਾ ਬਾਗਣ ਹੁੰਦਾ ਸੀ, ਬਹੁਤ ਜ਼ਿਆਦਾ ਉਹ ਤਾਂ ਹਵਾ ਲੱਗਦੀ ਹੁੰਦੀ ਸੀ, ਬੈਠਣ ਨਹੀਂ ਆਉਂਦਾ ਸੀ ਵਿਹੜੇ 'ਚ। ਫਿਰ ਉਹ ਖੂੰਜੇ 'ਚ ਬੈਠਦੇ ਜਾ ਕੇ ਪਸ਼ੂਆਂ ਵਾਲੇ ਬਰਾਂਡੇ ਵਿੱਚ, ਉੱਥੇ ਨਹੀਂ ਹਵਾ ਲੱਗਦੀ ਹੈਗੀ। ਉੱਥੇ ਬਾਹਰ ਤਾਂ ਬੈਠਿਆ ਨਹੀਂ ਜਾਂਦਾ, ਨਹੀਂ ਹਵਾ ਲੱਗਦੀ ਹੈਗੀ, ਕਿਉਂਕਿ ਸਾਰਾ ਫਿਰ ਘਰ ਦਾ ਮੂੰਹ ਇੱਧਰ ਹੋ ਗਿਆ ਤੇ ਪਿੱਛੋਂ ਜਿਹੜੀ ਹਵਾ ਡਿੱਗਦੀ ਸਾਰੀ ਖੇਤਾਂ 'ਚੋਂ ਵਿਹੜੇ 'ਚ ਡਿੱਗਦੀ ਹੈ। ਟਾਹਲੀਆਂ ਦੇ ਪੱਤੇ ਵੀ ਹੁਣ ਕਿਰਨ ਲੱਗ ਗਏ ਨੇ, ਬਹੁਤ ਨਿੱਘ ਰਹੇ ਨੇ ਕੱਲ੍ਹ ਦੇ। ਮੈਂ 10 ਕੁ ਮਿੰਟ ਧੁੱਪੇ ਬੈਠੀ, 10 ਕੁ ਮਿੰਟ ਮੇਰੇ ਮੂੰਹ ਤੇ ਦੇਖ ਕਿਵੇਂ ਹੋਣ ਲੱਗ ਗਿਆ, ਰੈੱਡ ਹੋ ਗਿਆ ਬਿਲਕੁਲ। ਇੰਨੀ ਤੇਜ਼ ਧੁੱਪ ਆਊ, ਉਹ ਹਵਾ ਚੱਲ ਰਹੀ ਹੈ, ਸਾਹਮਣੇ ਠੰਡ ਲੱਗਦੀ ਹੈ, ਧੁੱਪੇ ਧੁੱਪ ਲੱਗਦੀ ਹੈ ਜ਼ਿਆਦਾ, ਸਾਹਮਣੇ ਠੰਡ ਜਿਹੀ ਲੱਗਦੀ, ਮੌਸਮ ਐਵੇਂ ਦਾ ਹੋ ਰਿਹਾ। ਇਹ ਨਹੀਂ ਹੈਗੀ, ਸਿਲਾਈ ਕਰਦੇ ਨੇ ਆਪ, ਉਹਨਾਂ ਦੇ ਸੂਟ ਨੇਗੇ 3 ਇੰਟਰਲੋਕ ਕਰਨ ਵਾਲੇ ਨੇ। ਸਵੇਰੇ ਫੜਾ ਗਏ ਸੀ, ਕਹਿੰਦੇ ਸ਼ਾਮ ਨੂੰ ਕਰਨਵੀਰ ਨੂੰ ਫੜਾ ਦੇਵੀਂ। ਹੁਣ ਫਿਰ ਕੋਈ ਫੜ ਕੇ ਲਿਆਵੇ, ਫੋਨ ਕਰ ਦੂੰਗੀ ਉਹਨਾਂ ਨੂੰ, ਕਰਕੇ ਰੱਖਦਾ। ਮੇਰੇ ਪਹਿਲਾਂ ਭੁੱਲ ਗਈ ਸੀ ਕਰਨ ਵਾਲੇ, ਹੁਣ ਮੈਨੂੰ ਯਾਦ ਆ ਗਿਆ ਵੀ ਇੰਟਰਲੋਕ ਕਰਨ ਵਾਲੇ ਨੇ ਸੂਟ। ਕੱਲ੍ਹ ਮੈਂ ਸੂਟ ਦੇਣ ਗਈ ਸੀ ਆਪਣਾ ਡਾਈ ਕਰਨ ਵਾਸਤੇ, ਉਹ ਡਾਈ ਹੋਇਆ ਨਹੀਂ ਸੇਮ ਕਲਰ, ਸਰਦਈ ਕਲਰ ਦੀ ਪ੍ਰੋਬਲਮ ਹੈਗੀ ਵੀ ਹਰ ਇੱਕ ਕੱਪੜੇ 'ਤੇ ਹੁੰਦਾ ਨੀਗਾ ਦੇਣ ਵਾਸਤੇ। ਤੇ ਮੇਰਾ ਆਪਣਾ ਦੁਪੱਟਾ ਪਿਆ ਸੀਗਾ ਕਾਮਲ ਪਿਓਰ ਚਨੂਨ ਦਾ, ਤੇ 1300-1400 ਦੁਪੱਟਾ ਆਉਂਦਾ ਹੁਣ ਤਾਂ ਉਹ। ਮੈਂ ਕਹਿਣਾ ਦੁਪੱਟਾ ਪਿਆ ਵੀ ਲੈਸਾਂ ਲੱਗਿਆ ਤੇ ਗੋਟਾ ਪੱਤੀ ਇਹਦੇ ਉੱਪਰ, ਤੇ ਫੋਰ ਸਾਈਡ ਤੇ ਲੈਸ ਲੱਗੀ ਹੋਈ ਸੀ। ਮੈਂ ਕਿਹਾ ਵੀ ਹੋਰ ਸੂਟ ਨਾਲ ਡਾਈ ਕਰਵਾ ਲੈਣੀ, ਵੀ ਇੰਨਾ ਮਹਿੰਗਾ ਦੁਪੱਟਾ ਹੈਗਾ ਵੀ ਹੁਣ ਜੇ ਦੁਪੱਟਾ ਤਿਆਰ ਕਰਵਾ 1500-1600 'ਚ ਤਿਆਰ ਹੋਊਗਾ, ਡਾਈ ਵਗੈਰਾ ਕਰਾ ਕੇ ਸਾਰਾ ਕੁਛ। ਤੇ ਮੈਂ ਕਿਹਾ ਸੂਟ ਨਾ ਪਲੇਨ ਲੈ ਕੇ ਫਿਰ ਵਰਕ ਕਰਵਾਉਂਗੀ, ਹੈਂਡ ਵਰਕ। ਤੇ ਉਹ ਹੋਇਆ ਨੀਗਾ, ਕਲਰ ਵਰਕਰ ਦਾ ਫੋਨ ਆ ਗਿਆ ਅੱਜ, ਕਹਿੰਦਾ ਵੀ ਕਲਰ ਨਹੀਂ ਹੋਇਆਗਾ ਫਿਰੋਜ਼ੀ। ਮੈਨੂੰ ਪਹਿਲਾਂ ਹੀ ਪਤਾ ਸੀ ਵੀ ਸ਼ਾਇਦ ਨਾ ਹੋਵੇ। ਫਿਰੋਜ਼ੀ ਕਲਰ ਤਾਂ ਹੋਊਗਾ ਜਿਹੜਾ 1000 ਰੁਪਏ ਮੀਟਰ ਆਉਂਦੀ ਆ ਕਰੇਪ, ਉਹਦੇ ਉੱਪਰ ਹੋਊਗਾ, ਜਾਂ ਫਿਰ ਜੋਰਜੱਟ ਦੇ ਉੱਪਰ ਹੋਊਗਾ, ਪਿਓਰ ਜੋਰਜੱਟ ਦੇ ਉੱਪਰ। ਤੇ ਕੋਈ ਵੀ ਕੱਪੜਾ ਲਈਏ ਵਾਈਟ, ਬਸ ਉਹਦੇ ਪਿਓਰ ਦੇ ਉੱਪਰ ਹੋਊਗਾ, ਸੈਮੀ ਦੇ ਉੱਪਰ ਨਹੀਂ ਹੁੰਦਾ ਹੈਗਾ। ਜਿਵੇਂ ਕਿ ਸੈਮੀ ਵੀ ਆਉਂਦੀ ਹੈਗੀ, ਕਰੇਬ ਉਹਦੇ ਨਹੀਂ ਹੁੰਦਾ, ਜਿਹੜੀ ਪਿਓਰ ਚ ਆਉਂਦੀ ਹੈ 1000 ਰੁਪਏ ਮੀਟਰ, ਉਹ ਤੇ ਹੋਊਗਾ। 5000 ਦਾ ਪਲੇਨ ਕੱਪੜਾ ਹੋ ਗਿਆ। ਤੇ ਹੁਣ ਮੈਂ ਦੇਖ ਰਹੀ ਹਾਂ ਵੀ ਲੈਸਾਂ ਵਗੈਰਾ ਉਹਦੇ ਕੇ ਵੀ ਉਹਨੂੰ ਦੁਪੱਟੇ ਨੂੰ ਹੋਰ ਕਲਰ ਡਾਈ ਕਰਵਾ, ਨਹੀਂ ਫਿਰ ਕੋਈ ਹੋਰ ਦੁਪੱਟਾ ਲੈ ਲਾਂਗੇ ਨਾਲ। ਦੁਪੱਟੇ ਆਪਣੇ ਕੋਲ ਵਾਈਟ ਹੈਗੇ ਨੇਗੇ, ਫਿਰ ਉਹ ਲੈ ਲਾਂਗੇ। ਜਦੋਂ ਪਹਿਲਾਂ ਮੈਂ ਸੂਟ ਲਿਆ ਸੀਗਾ ਸਰਦਈ ਕਲਰ ਦਾ, ਉਦੋਂ ਮੈਂ ਸੂਟ ਸਰਦਈ ਕਲਰ ਲੈ ਲਿਆ ਤੇ ਸਰਦਈ ਕਲਰ ਕਿਸੇ ਵੀ ਦੁਪੱਟੇ ਤੇ ਨਹੀਂ ਹੋਇਆ ਹੈਗਾ, ਹੁਣ ਤੇ ਮੈਨੂੰ ਦੁਪੱਟਾ ਫਿਰ ਇਹ ਲੈਣਾ ਪੈ ਗਿਆ। ਤੇ ਹੁਣ ਦੁਪੱਟਾ ਪਿਆ ਹੈਗਾ ਸੂਟ ਮੇਰਾ ਉਹ। ਤੇ ਬਾਕੀ ਜਿਹੜੇ ਦੁਪੱਟੇ ਹੁੰਦੇ ਨੇਗੇ ਮਹਿੰਗੇ ਵਿੱਚ ਨਾ, ਪਿਓਰ ਦੇ ਵਿੱਚ ਕਰੇ ਨਵੀਂ ਭਾਰ ਦਾ ਦੁਪੱਟਾ ਹੋਇਆ ਕਮਲ ਚਨੂਨ ਦਾ ਤੇ ਜਾਂ ਕਮਲ ਚਨੂਨ ਦਾ ਹੋਇਆ, ਇਹਨਾਂ ਦੇ ਦੁਪੱਟੇ ਦੇ ਬਸ ਕੁਛ ਨਾ ਲਗਾਵੇ, ਸਿੰਪਲ ਹੀ ਰੱਖ ਲਏ, ਕੋਈ ਲੈਸ ਵਗੈਰਾ ਲਾ ਲੇ ਤੇ ਫਿਰ ਕੰਮ ਆ ਜਾਂਦੇ ਨੇਗੇ, ਨਹੀਂ ਫਿਰ ਇੰਨੇ ਮਹਿੰਗੇ ਦੁਪੱਟੇ ਪਏ ਰਹਿੰਦੇ ਨੇਗੇ। ਹੁਣ ਦੇਖਦੇ ਲੈਸ ਉਧੇੜ ਕੇ ਸਾਰੀ, ਫਿਰ ਇਹਨੂੰ ਹੋਰ ਕਲਰ ਦਾ ਕਰਵਾ ਲੈਣੀ ਹੈਗੀ, ਹੋਰ ਕਲਰ ਦਾ ਤਾਂ ਹੋ ਜਾਊਗਾ। ਪਤਾ ਕਰਕੇ ਦਾ ਪੁੱਛਦੀ ਹੈਗੀ ਡਾਇਰ ਨੂੰ ਵੀ ਕੀ ਕਹਿੰਦਾ ਗਾ। ਪਲੇਨ ਸੂਟ ਹੁੰਦੇ ਨੇਗੇ, ਜਿਵੇਂ ਰਾਮਟੈਕਸ ਪਸ਼ਮੀਨਾ ਹੋਇਆ, ਇੱਕ ਦਾ ਪਸ਼ਮੀਨਾ ਹੋਇਆ, ਇਹ ਸਦਾਬਹਾਰ ਚੀਜ਼ ਹੈ, ਮਸ਼ੀਨ ਵਰਕ ਕਰਵਾ ਲਓ, ਕਿਧਰੇ ਨਹੀਂ ਨਾ ਬੁਰ ਉੱਠੇ ਨਾ ਕੋਈ ਹੋਰ। ਰਾਮਟੈਕਸ ਪਸ਼ਮੀਨੇ ਤੇ ਵਧੀਆ ਰਹਿੰਦਾ ਗਾ ਹੰਢਾਉਣ ਦੇ ਵਿੱਚ, ਕਿਵੇਂ ਮਰਜ਼ੀ ਆਪਾਂ ਹੰਢਾਈ ਜਾਈਏ ਆਰਾਮ ਨਾਲ ਤੇ ਨਾ ਕੋਈ ਰਿਵਾਜ ਆਵੇ, ਵਧੀਆ ਰਹਿੰਦਾ ਗਾ। ਦੋ ਸੂਟ ਉਹਦੇ ਵਰਕ ਕਰਵਾਉਣੇ ਨੇਗੇ, ਦੇਖਦੇ ਕੱਲ੍ਹ ਨੂੰ ਜਾਣਾ ਗਾ। ਬਾਕੀ ਪਲੇਨ ਆਪਣਾ ਹੋਰ ਕਿਸੇ ਦਾ ਆਰਡਰ ਹੈਗਾ, ਕਿਉਂਕਿ ਫਿਰ ਵਾਈਟ ਕੱਪੜਾ ਜਿਹੜਾ ਮਹਿੰਗਾ ਹੁੰਦਾ, ਉਵੇਂ ਜਿਹਨੂੰ ਆਪਣਾ ਆਰਡਰ ਹੁੰਦਾ ਗਾ, ਫਿਰ ਉਹਨੂੰ ਦੇਖ ਕੇ ਫਿਰ ਲੈ ਕੇ ਆਉਣੀ ਹੁੰਦੀ ਹੈਗੀ। ਹੌਲੀ ਹੌਲੀ ਆਪਣਾ ਕੰਮ ਨਾ ਅੱਗੇ ਵੱਧਦਾ ਜਾਂਦਾ ਗਾ। ਫਿਰ ਆਪਾਂ ਜਿਹੜੇ ਲੰਪ ਲੈ ਕੇ ਰੱਖ ਲਿਆ ਕਰਾਂਗੇ, ਜਿਵੇਂ ਦੁਪੱਟੇ ਦੇ ਮੈਂ ਲੰਪ ਲਿਆਉਣੀ ਚਰੂਣ ਵਗੈਰਾ ਦੇ ਤਾਂ, ਕਿਉਂਕਿ ਤਾਂ ਬਹੁਤ ਜ਼ਿਆਦਾ ਸੇਲ ਹੁੰਦੇ ਨੇ ਆਪਣੇ ਕੋਲ। ਜੇ ਤੁਸੀਂ ਮੇਰੇ ਕੋਲ ਵਰਕ ਕਰਵਾਉਣਾ ਤਾਂ ਤੁਸੀਂ ਵਰਕ ਕਰਵਾ ਸਕਦੇ ਹੋਗੇ, ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ। ਤੁਸੀਂ ਮੇਰਾ ਦੂਸਰਾ ਚੈਨਲ ਤੂਰ ਬੁਟੀਕ ਤੋਂਗਾ, ਤੁਹਾਨੂੰ ਉਹਦੇ ਵਿੱਚ ਮਿਲ ਜਾਣਗੇ ਵੀਡੀਓ ਆਪਣੇ ਅਪਲੋਡ ਕੀਤੀ ਹੁੰਦੀ ਨੇਗੀ ਮਸ਼ੀਨ ਵਰਕ ਦੇ ਸੂਟਾਂ ਦੀਆਂ ਤੇ ਨਾਲੇ ਹੈਂਡ ਵਰਕ ਦੇ। ਤੁਸੀਂ ਜਾ ਕੇ ਉਸ ਚੈਨਲ ਨੂੰ ਸਬਸਕ੍ਰਾਈਬ। ਲਓ ਜੀ ਨੇ ਕਰਨਵੀਰ ਹੋਰੀ ਆ ਗਏ, ਚਾਹ ਆਪਾਂ ਠੰਡੀ ਕਰਕੇ ਰੱਖਦੀ ਉਹਨਾਂ ਦੀ, ਆਉਣ ਵਾਲੇ ਹੁਣ ਤਾਂ ਫਿਰ ਆ ਕੇ ਜਲਦੀ ਕਰਦੇ ਨੇ, ਫਿਰ ਪੀ ਲੈਣਗੇ ਆ ਕੇ। ਬਾਹਰੋਂ ਨੀ ਅੱਖਾਂ ਖੁੱਲਦੀਆਂ, ਆ ਗਏ ਕਰਨਵੀਰ ਹੋਰੀ ਤਾਂ। ਰੌਲੀ ਪਾ ਲਾਉਂਦਾ ਕਰਨਵੀਰ, ਪਤਾ ਲੱਗ ਜਾਂਦਾ ਵੀ ਆ ਗਿਆ। ਉੱਥੇ ਬਾਹਰ ਚੌਂਕੜੀ ਦੇ ਵੀ ਹੱਸਣ ਲੱਗ ਜਾਂਦੇ ਨੇ, ਕਹਿੰਦੇ ਪਤਾ ਲੱਗ ਜਾਂਦਾ ਵੀ ਕਰਨਵੀਰ ਉਤਰਿਆ ਵੈਨ 'ਚ। ਬਸ ਹਰੇਕ ਨਾ ਪੰਗੇ ਲੈ ਕੇ ਆਉਂਦਾ ਚੌਂਕੜੀ ਤੇ ਉੱਥੇ ਵੀ, ਫਿਰ ਇਹਨੂੰ ਹਰੇਕ ਬੁਲਾਉਂਦਾ ਗਾ। ਇਹ ਬੋਲਦੀ ਹੁੰਦਾ ਸਾਰੇ ਰਾਹ। ਪੱਗ ਬੰਨੀ ਸੋਹਣੀ ਲੱਗਦੀ ਹੈ ਐਡੇ ਕੁ ਬੱਚੇ ਦੀ। ਕੌਣ ਆ ਗਿਆ? ਸ਼ੈਤਾਨ ਬੱਚਾ, ਸ਼ੈਤਾਨ ਬੱਚਾ ਆ ਗਿਆ। ਹੂੰ ਟਾਈ ਖੋਲੀ ਆਉਂਦਾ।
ਚੱਲ।
ਲਓ ਜੀ, ਪਹਿਲਾਂ ਆਪਾਂ ਇੰਟਰਲੋਕ ਕਰਦੀ, ਫਿਰ ਸੂਟ ਉਹਨਾਂ ਦੇ ਫੜਾ ਦਾਂਗੇ, ਫਿਰ ਸੂਟ ਕਟਿੰਗ ਕਰੂੰਗੀ। ਇੱਕ ਮਿੰਟ, ਟੇਬਲ ਬਣਾਉਣਾ ਬਹੁਤ ਔਖਾ ਹੋ ਰਿਹਾ ਹੈਗਾ। ਟੇਬਲ 'ਤੇ ਇਹਨਾਂ ਨੇ ਇਨਵਰਟਰ ਦੀ ਪਹਿਲਾਂ ਉੱਪਰ ਰੱਖਿਆ ਸੀ ਇਨਵਰਟਰ, ਹੁਣ ਨੀਚੇ ਰੱਖ ਦਿੱਤਾ ਅਤੇ ਇਨਵਰਟਰ ਟੇਬਲ 'ਤੇ ਰੱਖ ਦਿੱਤਾ। ਉਹ ਟੇਬਲ ਮੇਰਾ ਬਹੁਤ ਵਧੀਆ ਸੀਗਾ ਮੇਰਾ, ਉਹ ਮੈਂ ਸਿਲਾਈ ਕਰਦੀ ਸੀ, ਉਹਦੇ ਉੱਪਰ ਬੈਠ ਕੇ ਕਰਦੀ ਹੁੰਦੀ ਸੀਗੀ। ਹੁਣ ਮੈਂ ਉਹਨਾਂ ਨੂੰ ਕਿਹਾ ਜਾਂ ਤੁਸੀਂ ਆਪਣਾ ਸਟੈਂਡ ਲਿਆਓ ਇਨਵਰਟਰ ਵਾਲਾ, ਨਹੀਂ ਫਿਰ ਮੈਨੂੰ ਟੇਬਲ ਲਿਆ ਕੇ ਦੇ ਦਿਓ ਹੋਰ, ਕਿਉਂਕਿ ਮੈਨੂੰ ਫਿਰ ਔਖਾ ਹੋ ਜਾਂਦਾ, ਬੈਲੈਂਸ ਨਹੀਂ ਬਣਦਾ ਹੈਗਾ ਚੇਅਰ 'ਤੇ ਬੈਠ ਕੇ। ਟੇਬਲ 'ਤੇ ਬੈਠ ਕੇ ਵਧੀਆ ਬੈਲੈਂਸ ਬਣ ਜਾਂਦਾ ਇੰਟਰਲੋਕ ਕਰਦੇ ਹੈਗੇ, ਜਾਂ ਫਿਰ ਮੈਂ ਖੜ੍ਹ ਕੇ ਕਰਨੀ ਪੈਂਦੀ ਹੁਣ ਮੈਨੂੰ। ਕੱਪੜਾ ਬਹੁਤ ਸੋਹਣਾ ਗਾ ਅਤੇ ਆਪਾਂ ਵੀ ਲੈ ਕੇ ਆਵਾਂਗੇ ਬੁਟੀਕ ਦੇ ਵਿੱਚ ਇਵੇਂ ਦੇ ਸੂਟ। ਸੈਡੋ ਪ੍ਰਿੰਟ ਇਹਨਾਂ ਨਾਲ ਬਾਟਮ ਨੇਗੀਆਂ ਅਤੇ ਥਰੈਡ ਵਰਕ ਦਾ ਵਿੱਚ ਵਰਕ ਹੈਗਾ। ਪਸ਼ਮੀਨੇ ਦੇ ਸੂਟ ਨੇਗੇ, ਕੱਪੜਾ ਵੀ ਸੋਹਣਾ ਗਾ, ਇਟਾਲੀਅਨ ਵੂਲ ਹੈਗੀ ਕੱਪੜਾ ਤਾਂ ਵਧੀਆ ਕੱਪੜਾ। ਜਿਹੜਾ ਜ਼ਿਆਦਾ ਗਰਮ ਹੁੰਦਾ ਉਹ ਇੱਕ ਮਹੀਨਾ ਪੈਂਦਾ, ਡੇਢ ਮਹੀਨਾ, ਇਹ ਵਧੀਆ ਸਾਰੀ ਸਰਦੀਆਂ ਪੈ ਜਾਂਦੇ ਨੇਗੇ। ਅਤੇ ਜਿਵੇਂ ਇਕੱਲੀ ਸ਼ਰਟ ਦੇ ਨੀਚੇ ਅੰਡਰ ਸ਼ਰਟ ਵਾਂਗੂ ਲਾਈਨਿੰਗ ਲਗਾ ਦੇ, ਬਹੁਤ ਵਧੀਆ ਰਹਿੰਦੇ ਨੇਗੇ। ਨਾ ਤਾਂ ਜ਼ਿਆਦਾ ਗਰਮ ਹੁੰਦੇ ਨੇਗੇ, ਵਧੀਆ ਹੁੰਦਾ ਕੱਪੜਾ ਇਹ। ਪਹਿਲਾਂ ਮੈਂ ਹੁਣ ਮੈਨੂੰ ਸੌਖਾ ਹੋ ਗਿਆ ਇੰਟਰਲੋਕ ਕਰਨ ਦੀ ਮਸ਼ੀਨ ਜੋ ਲੈ ਕੇ ਆਈ ਹੈਗੀ, ਕਿਉਂਕਿ ਹੁਣ ਆਪੇ ਹੁਣ ਇੰਟਰਲੋਕ ਹੋ ਜਾਂਦੇ ਸੂਟ, ਸਿਲਾਈ ਹੋ ਜਾਂਦੀ ਨਾਲ ਦੀ ਨਾਲ। ਪਹਿਲਾਂ ਮੈਨੂੰ ਬਹੁਤ ਔਖਾ ਹੋ ਜਾਂਦਾ ਸੀ, ਦੇਣੇ ਪੈਂਦੇ ਸੂਟ, ਫਿਰ ਫੜ ਕੇ ਲਿਆਉਣੇ ਪੈਂਦੇ ਸੀਗੇ, ਫਿਰ ਟਾਈਮ ਹੋ ਜਾਂਦਾ, ਕਈ ਵਾਰ ਹੁੰਦੇ ਨਹੀਂ ਸੀ, ਫਿਰ ਨਾ ਕਸਟਮਰ ਟਾਈਮ ਸੂਟ ਚਾਹੀਦਾ ਸੀ, ਫਿਰ ਕਈ ਵਾਰ ਬਿਨਾਂ ਕਰੇ ਵੀ ਦੇਣਾ ਪੈਂਦਾ ਸੀ, ਕਿਉਂਕਿ ਪਿੰਡ ਵਿੱਚ ਅਸੀਂ ਕਦੇ ਗਏ ਨਹੀਂ ਦੇਣ। ਇੰਟਰਲੋਕ ਕਰਵਾਈ ਤੇ ਅਸੀਂ ਨੇੜੇ ਸੀ, ਨੇੜੇ ਨਾ ਆਪੇ ਫੜਾ ਜਾਂਦੇ ਸੀਗੇ ਉਹ ਕਰਕੇ ਇੰਟਰਲੋਕ।